ਅੱਜ ਠੰਡੀ ਜੀ ਘੱਟ ਆ ਗਈ, ਭੈਣ ਨੂੰ ਵੀ ਸੰਧਾਰਾ ਦੇਈ ਆਉਣੇ ਆ। ਓ ਸੋਨੀ, ਓ ਸੋਨੀ,
ਹਾਂ, ਕੀ ਆ?
ਬੋਲਦੀ ਦੇਖ ਕਿਵੇਂ ਆ ਖਾਣ ਵਾਲਿਆਂ ਵਾਂਗੂ। ਗੱਲ ਸੁਣ ਰਿਆ,
ਹਾਂ ਬੋਲ, ਕੀ ਕਹਿਣਾ?
ਅੰਦਰੋਂ ਦੋ ਤਿੰਨ ਹਜ਼ਾਰ ਰੁਪਏ ਲੈ ਕੇ ਆਈ ਅਲਮਾਰੀ ਚ ਚੱਕ ਕੇ।
ਦੋ ਤਿੰਨ ਹਜ਼ਾਰ ਕਾਹਦੇ ਵਾਸਤੇ?
ਉਹ ਮੈਂ ਅੱਜ ਵਿਹਲੇ ਜਾਂ ਨਾਲੇ ਅੱਜ ਧੁੱਪ ਜੀ ਵੀ ਹੋਈ ਪਈ ਆ, ਵਧੀਆ ਭੈਣ ਨੂੰ ਸੰਧਾਰਾ ਦੇ ਆਵਾਂਗੇ, ਕੱਲ ਪਰਸੋਂ ਲੋਹੜੀ ਆ ਫਿਰ।
ਬਸ ਰਹਿਣ ਦੇ, ਸੰਧਾਰੇ ਸੰਧੂਰਿਆਂ ਨੂੰ ਰਹਿਣ ਦੇ ਤੂੰ।
ਕਿਉਂ?
ਮੈਂ ਤੈਨੂੰ ਕਹਿਦਾ ਆਪੇ ਦੇ ਆਉਣਗੇ ਵੱਡਾ।
ਵੱਡੇ ਦਾ ਆਪਦੀ ਥਾਂ ਜਾਣਾ, ਮੈਂ ਆਪਦੀ ਥਾਂ ਜਾਣਾਗਾ, ਇਹ ਕੀ ਗੱਲ ਹੋਈ?
ਤੇ ਆਪਾਂ ਪਹਿਲਾਂ ਜਾ ਤਾਂ ਆਏ ਦੋ ਚਾਰ ਵਾਰੀ, ਪਹਿਲਾਂ ਆਪਾਂ ਹੀ ਜਾਂਦੇ ਹੁੰਦੇ ਸੀਗੇ। ਜੇ ਉਹ ਵਗ ਜਾਣਗੇ ਕੋਈ ਉਹਨਾਂ ਨੂੰ ਫਾਹਾ ਨਹੀਂ ਆਉਂਦਾ।
ਚੱਲ ਫਾਹਾ ਆਉਣ ਦੀ ਗੱਲ ਨਹੀਂ, ਉਹਨੇ ਆਪਦੀ ਥਾਂ ਜਾਣਾ ਯਾਰ, ਮੈਂ ਆਪਦੀ ਥਾਂ ਜਾਣਾ, ਉਹਦੀ ਵੀ ਭੈਣ ਆ, ਮੇਰੀ ਵੀ ਭੈਣ ਆ।
ਭੈਣਾਂ ਫਿਰ ਬਾਰੀ ਨਾਲ ਜਾਂਦੇ ਹੁੰਦੇ ਨੇ।
ਤੇ ਤਿਉਹਾਰ ਤੇ ਕੁੜੀਆਂ ਨੂੰ ਝਾਕ ਹੁੰਦੀ ਆ ਵੀ ਮੇਰਾ ਭਰਾ ਆਊਗਾ, ਨਾਲੇ ਇੰਨੇ ਬਹਾਨੇ ਨਾਲ ਮਿਲ ਆਵਾਂਗੇ, ਚੱਲ ਆਪਾਂ ਦੋਨੀ ਚੱਲਦੇ ਆਂ। ਨਾਲੇ ਬਾਈ ਕੋਲ ਇੰਨੇ ਪੈਸੇ ਨਹੀਂ ਹੁੰਦੇ, ਉਹ ਥੋੜਾ ਜਿਹਾ ਗਰੀਬ ਆ, ਉਹ ਕਿੰਨੇ ਕਰੀ ਜਾਊ ਵਿਚਾਰਾ। ਆਪਣਾ ਸਰਦਾ ਵਰਦਾ ਹੈਗਾ, ਆਪਾਂ ਜਾ ਆਉਣੇ ਆ, ਨਾਲੇ ਦੋ ਕਿੱਲੋ ਖੋਆ ਲੈ ਜਾਂਗੇ, ਆਪ ਹੀ ਕੱਢ ਲੈਣਗੇ ਫਿਰ ਆਪਦਾ, ਇੱਥੋਂ ਡਾਇਰੀ ਤੋਂ ਫੜ ਲਿਆਉਣਾ ਮੈਂ।
ਬਸ ਰਹਿਣ ਦੇ, ਜੇ ਸਰਦਾ ਵਰਦਾ ਗਾ ਹੁਣ ਜ਼ਰੂਰੀ ਤਾਂ ਨਹੀਂ ਹੈਗਾ ਵੀ ਉਹਨਾਂ ਨੂੰ ਦੇ ਕੇ ਆਈਏ ਹੁਣ।
ਯਾਰ ਤੂੰ ਨਾ ਹਰੇਕ ਗੱਲ 'ਚ ਨਾ ਨੰਨਾ ਜਿਹਾ ਨਾ ਪਾਇਆ ਕਰ ਕੁੜੀਆਂ ਦੇ ਨਾਂ ਨਾਂ ਤੇ, ਤੇ ਜਾਂ ਪੈਸੇ ਲਿਆ ਚੁੱਪ ਕਰਕੇ, ਤੇ ਕਿਤੇ ਮੇਰਾ ਬਲੱਡ ਨਾ ਵਧਾ ਦੀ।
ਬਲੱਡ ਵਾਲੀ ਕਿਹੜੀ ਗੱਲ ਹੈਗੀ, ਰਹਿਣ ਦੇ ਤੂੰ ਤਾਂ ਊਂ ਹੀ ਖਰਚਾ ਕਰਨ ਨੂੰ ਰਹਿਣਾਗਾ।
ਤੂੰ ਨਾ ਦਿਨਾਂ ਜਾਂ ਤੇ ਤਿਉਹਾਰ ਤਿਹੂਰ ਤੇ ਨਾ ਬਾਹਲੀ ਜ਼ਬਾਨ ਚਲਾਇਆ ਕਰ, ਤੈਨੂੰ ਬੰਦਿਆਂ ਵਾਂਗੂ ਕਹਿਤਾ ਪੈਸੇ ਚੱਕ ਲਿਆ ਤੇ ਮੈਂ ਜਾਣਾ, ਤੈਨੂੰ ਨਾਲ ਵੀ ਲੈ।
ਮੇਰਾ ਨਾ ਦਿਮਾਗ ਨਾ ਖਰਾਬ ਕਰ ਤੈਨੂੰ ਤਾਂ ਊਂ ਹੀ।
ਤੇਰੇ ਭਰਾ ਆਉਂਦੇ ਨਹੀਂ ਫਿਰ ਇੱਥੇ ਲੈ ਕੇ, ਉਹਨਾਂ ਨੂੰ ਤੂੰ ਮੋੜ ਦਿੰਦੀ ਹੋਏਂਗੀ ਫਿਰ ਤਾਂ।
ਫਿਰ ਆਉਂਦੇ ਨੇਗੇ, ਉਹ ਤਾਂ ਹੁਣ ਕੱਲੀ ਹੈਗੀ ਮੈਂ ਉਹਨਾਂ ਦੇ।
ਤੇ ਸਾਡੇ ਵੀ ਇਕੱਲੇ, ਸਾਡੇ ਕਿਹੜਾ ਪੰਜਾਹ ਨੇ।
ਤੇ ਫਿਰ ਪਹਿਲਾਂ ਕਿੰਨੇ ਵਾਰੀ ਤਾਂ ਵਗ ਗਏ ਆਪਾਂ।
ਓਏ ਹੁਣ ਲੋਹੜੀ ਤਾਂ ਦੁਬਾਰੇ ਆਈ ਆ, ਇਸ ਸਾਲ ਆਉਂਦੀ ਆ, ਹੁਣ ਜਾਵਾਂਗੀ। ਪਹਿਲਾਂ ਕਿੰਨੇ ਵਾਰੀ ਉਹ ਕੀ ਗਿਣੇ ਗਏ ਆ ਹੁਣ ਬਸ।
ਆਏ ਸਾਲ ਆਪਾਂ ਹੀ ਜਾਂਦੇ ਆ, ਇੱਕ ਵਾਰੀ ਉਹ ਜਾਏ ਆਉਣਗੇ ਕੋਈ ਫਰਕ ਨਹੀਂ ਪੈਂਦਾ ਉਹਨਾਂ ਨੂੰ।
ਹੁਣ ਆਪਾਂ ਨੂੰ ਕੀ ਯਾਰ ਸੁਪਨਾ ਆਉਂਦਾ ਵੀ ਉਹ ਜਾਣਗੇ ਕਿ ਨਾ ਜਾਣਗੇ? ਯਾਰ ਕੁੜੀ ਝਾਕ ਕਰਦੀ ਹੋਊ, ਤੈਨੂੰ ਮੈਂ ਬੰਦਿਆਂ ਵਾਂਗੂ ਕਹੀ ਨਾ ਲਿਆ ਲਿਆ, ਉਹੀ ਜ਼ਬਾਨ ਚਲਾਈ ਜਾਂਦੀ ਮੇਰੇ ਨਾਲ।
ਨਾਲੇ ਮੇਰੀ ਗੱਲ ਸੁਣ ਲੈ, ਜੇ ਸੰਧਾਰਾ ਲੈ ਕੇ ਜਾਵੇਂਗਾ ਨਾ ਤੇ ਮੈਂ ਘਰੋਂ ਵਗ ਜਾਨੀ ਆ ਫਿਰ।
ਉਹ ਨਿੱਕੀ ਜਿਹੀ ਗੱਲ ਪਿੱਛੇ ਤੂੰ ਮੈਨੂੰ ਛੱਡ ਕੇ ਤੁਰ ਜਾਏਂਗੀ ਯਾਰ? ਭੈਣ ਆ ਮੇਰੀ, ਜੇ ਲੋਹੜੀ ਦੇ ਆਉਂਗਾ ਕਿੱਡੀ ਕੁ ਫਰਕ ਪੈ ਜੂ ਮੈਨੂੰ ਕੋਈ? ਅਗਰੀ ਯਾਰ ਪਾਉੜਾ।
ਆਏ ਸਾਲ ਦਾ ਨਾ ਤੂੰ ਆਏ ਸਾਲ ਦਾ ਹਿਸਾਬ ਲਾ ਕੇ ਦੇਖ ਵੀ ਕਿੰਨੇ ਦਾ ਲੈ ਕੇ ਜਾਣਾ ਹੁੰਦਾ ਸਾਰਾ ਸਮਾਨ, ਤੇ ਫਿਰ ਦੇਖੀ ਕਿੰਨੇ ਰੁਪਏ ਬਣਦੇ ਨੇਗੇ।
ਉਹ ਫਿਰ ਉਹ ਫੇਰ ਕਿੱਡੀ ਗੱਲ ਆ, ਲੋਹੜੀ ਜਾਂ ਦੀਵਾਲੀ ਤੇ ਜਾਨਾ ਵੱਧ ਮੈਂ ਹੋਰ ਦੱਸ, ਮੈਂ ਕਿਤੇ ਊਂ ਤੁਰਿਆ ਫਿਰਦਾ ਰਹਿਣਾ ਉਹਦੇ ਕੋਲ ਵਿਚਾਰੀ ਕੋਲ।
ਤੇ ਊਂ ਕਿਹੜਾ ਲੈ ਕੇ ਨਹੀਂ ਜਾਂਦੀ ਕਿ ਉਹ ਜਦੋਂ ਆ ਜਾਂਦੀ ਉਹਦੀ ਦੇ ਦੇਣਾ ਉਹਨੂੰ ਚੱਕ ਕੇ ਹਜ਼ਾਰ ਦੋ ਹਜ਼ਾਰ ਰੁਪਈਆ।
ਉਹ ਫਿਰ ਕੋਈ ਨਾ, ਉਹਦਾ ਵੀ ਘਰ 'ਚ ਹਿੱਸਾ, ਉਹ ਕੀ ਲੈ ਕੇ ਗਈ ਆ ਕੁਛ ਆਪਣੇ ਤੋਂ?
ਲੈ ਹਿੱਸਾ ਫਿਰ ਹੁਣ ਉਹਨੇ ਹਿੱਸਾ ਲੈ ਕੇ ਜਾਣਾਗਾ।
ਤੂੰ ਮੇਰੇ ਨਾਲ ਭਕਾਈ ਨਾ ਮਾਰ ਤੇ ਤਿਉਹਾਰ ਤੇ ਮੇਰੇ ਨਾਲ ਲੜਨਾ ਪਈ। ਬਾਬਾ ਗੁਰੂ ਜਾ ਉਹਦਾ ਅੰਦਰ ਵਗ ਜਾ, ਤੇ ਮੈਂ ਤਾਂ ਜਾਂਦਾ ਹੀ ਨਹੀਂਗਾ, ਠੀਕ ਆ? ਮੈਂ ਤਾਂ ਬਾਈ ਨੂੰ ਫੜਾ ਦੂੰ ਪੰਜ ਸੌ ਰੁਪਏ, ਉਹਨੂੰ ਕਹਿ ਦੂੰਗਾ ਵੀ ਤੂੰ ਲੈ ਜਾ ਕੁਛ ਉਹਦੇ ਵਾਸਤੇ ਉੱਥੇ ਕੁੜੀ ਵਾਲੇ।
ਹਾਂ, ਹਜੇ ਵੀ ਕਹਿੰਦਾ ਪੰਜ ਸੌ ਰੁਪਈਆ ਫੜਾ ਦੂੰਗਾ।
ਪਰ ਪੰਜ ਸੌ ਤਾਂ ਨਹੀਂ ਹੁਣ ਬਾਹਲਾ।
ਫਿਰ ਸਾਰੀ ਉ- ਮੈਂ ਤਾਂ ਊਂ ਕਹਿੰਦੀ ਵੀ ਸਾਰੀ ਉਮਰ ਆਪਾਂ ਹੀ ਨਹੀਂ ਕਰਨਾ ਹੈਗਾ ਉਹਦਾ।
ਉਹ ਚੱਲ ਕੋਈ ਨਾ, ਮੇਰੇ ਨਾਲ ਜ਼ਬਾਨ ਨਾਲ ਲੜਾਇਆ ਕਰਦੇ, ਤੂੰ ਵਗ ਜਾ ਅੰਦਰ। ਆ ਤੁਹਾਡੇ ਆਉਣ ਦੇ, ਤੇਰਾ ਭਰਾ ਆ, ਮੈਂ ਡੱਕੂ ਇੱਥੋਂ ਮੇਰੇ ਸਾਲੇ ਨੂੰ।
ਆਏਂ ਕਿਵੇਂ ਡੱਕਰੇਂਗਾ, ਮੇਰਾ ਭਾਈ ਤਾਂ ਆਊਗਾ। ਚੁੱਪ ਕਰਕੇ ਬਹਿ ਜਾ, ਨਾਲੇ ਇੱਥੇ ਕੋਈ ਲੋੜ ਨਹੀਂ ਹੈਗੀ ਪੰਜ ਸੌ ਰੁਪਈਆ ਦੇਣ ਦੀ ਉਹਨਾਂ ਨੂੰ, ਨਾਲੇ ਦੇ ਕੇ ਆਊਗਾ ਇਹ ਲੋਹੜੀਆਂ ਲਾੜੀਆਂ। ਬੰਦਿਆਂ ਵਾਂਗੂ ਬੈਠਾ ਰਹਿ ਇੱਥੇ, ਕੋਈ ਲੋੜ ਨਹੀਂ ਹੈਗੀ ਜਾਣ ਦੀ।
ਉਹ ਨਹੀਂ ਜਾਂਦਾ, ਜਾਂ ਤੂੰ ਆਦਾ ਕੰਮ ਕਰ ਲਾ।
ਕੋਈ ਨਾ, ਮੈਂ ਤਾਂ ਕੰਮ ਕਰ ਹੀ ਲਊਂਗੀ।
ਜੇ ਤੂੰ ਖੁਸ਼ ਹੋ ਜਾਏਂਗੀ ਨਾ, ਨਹੀਂ ਜਾਂਦਾ ਕੋਈ ਨਾ।
ਕਿ ਮੈਂ ਮੱਚਦਾ ਹੈਗਾ ਵੀ ਭੈਣ ਵਾਸਤੇ ਰੋਕਤਾ ਇਹਨੇ।
ਉਹ ਤੂੰ ਮੈਥੋਂ ਨਾ ਧੌਣ ਚ ਨਾ ਖਾਲੀ, ਅੰਦਰ ਵਗ ਜਾ ਬੰਦਿਆਂ ਵਾਂਗੂ। ਮੈਂ ਚੁੱਪ ਕਰੀ ਜਾਂਦਾ ਕਾਦੀ ਖਾਤਰ ਕਾਦੀ ਖਾਤਰ।
ਤੂੰ ਮਾਰ ਕੇ ਦਿਖਾ ਫਿਰ ਮੇਰੇ।
ਨਾ ਮੁੜ ਕੇ ਉਹ ਨਹੀਂ ਆਈ ਹੁਣ।
ਕਿਵੇਂ ਹੈ ਬੈਠੋ ਜੀ?
ਹੋਰ ਆ ਗਈ ਤੂੰ?
ਆ ਗਈ।
ਚੱਲ।
ਆਏ ਹਾਏ। ਤੇ ਖੇਤ ਨਹੀਂ ਗਏ?
ਉਹ ਖੇਤ ਆਇਆ ਸੀਗਾ ਮੈਂ ਯਾਰ, ਹੁਣ ਖੇਤ ਦਾ ਜਿਹੜਾ ਕੰਮ ਹੁਣ ਰੋਜ਼ ਦਾ ਕੰਮ ਤਾਂ ਹੈ ਨਹੀਂ ਕੋਈ। ਮੈਂ ਤਾਂ ਐਂ ਸੀ ਮੈਂ ਕਿਹਾ ਚੱਲ ਹੋਰ ਪਾਸੇ ਮੈਂ ਕਿਸੇ ਪਾਸੇ ਆਪਾਂ ਕੰਮ ਜਾ ਆਉਣਾ ਵਾ, ਜੇ ਮਿਲ ਗਿਆ ਤਾਂ ਉੱਧਰ ਕਰ ਲਾਂਗੇ ਗਾ, ਕੋਈ ਦਿਹਾੜੀ ਲਾ ਲਾਂਗੇ, ਹੋਰ ਕੀ ਆ। ਹੁਣ ਵਿਹਲਾ ਬੈਠ ਕੇ ਹੋਰ ਹੁਣ ਵਿਹਲਾ ਬੈਠ ਕੇ ਕੀ ਕਰਨਾ, ਖੇਤ ਵੀ ਕੀ ਕਰਨਾ ਮੈਂ, ਜੇ ਨਾ ਹੋਏ ਤਾਂ ਖੇਤ ਵਗ ਜਾਊਂਗਾ।
ਦਿਹਾੜੀ? ਪਰ ਦਿਹਾੜੀਆਂ ਕਿਹੜਾ ਹੁਣ ਰੱਖੀਆਂ ਪਈਆਂ ਨੇ ਵੀ ਐਂ ਮਿਲ ਜਾਣਗੀਆਂ।
ਉਹ ਪਤਾ ਨਹੀਂ ਉਹਨਾਂ ਨੂੰ ਉੱਦੇ ਮੈਂ ਕਿਹਾ ਸੀ ਸੰਤੇ ਕਿ ਉਹਨੂੰ ਕਹਿੰਦੇ ਸੀ ਅਸੀਂ ਮੋਟਰ ਜੀ ਲਾਉਣੀ ਆ, ਪਤਾ ਲੈ ਕੇ ਆਉਣਾ, ਜੇ ਲਾਉਣ ਲੱਗ ਗਏ ਤੇ ਕੰਮ ਮਿਲ ਜਾਂਦਾ ਕਈ ਵਾਰੀ। ਤੇ
ਹਾਂ, ਨਾਲੇ ਬੋਰ ਤੇ ਵੀ ਕਈ ਦਿਨਾਂ ਦਾ ਕੰਮ ਜਾ ਹੁੰਦਾ ਹੈਗਾ, ਇਹ ਕਿਹੜਾ ਇੱਕ ਦਿਨ ਚ ਲੱਗ ਜਾਂਦਾ।
ਤੇ ਹੋਰ ਉਹ ਮੈਨੂੰ ਐਂ ਸੀ ਚਲੋ ਉਹ ਮੇਰੇ ਦੋ ਪੈਸੇ ਹੁੰਦੇ ਆ ਤੇ ਨਾਲੇ ਲੋਹੜੀ ਆਉਂਦੀ ਆ।
ਤੇ ਹਾਂ ਸੱਚ, ਲੋਹੜੀ ਤੋਂ ਯਾਦ ਆਇਆ, ਤੇ ਕੁੜੀ ਨੂੰ ਸਮਾਨ ਵੀ ਦੇ ਕੇ ਆਉਣਾ।
ਉਹ ਆਈਂ ਸੀ ਮੈਨੂੰ ਨਹੀਂ ਕਿਸੇ ਤੋਂ ਫੜਨੇ ਪੈਣਗੇ ਦੋ ਪੈਸੇ, ਤੇ ਜਿੱਧਰ ਕੰਮ ਲੋਟ ਆ ਜਾਂਦਾ ਮੇਰਾ ਫਿਰ ਜਮੀ ਸਰ ਜਾਂਦਾ ਆਪਣਾ ਹੀ।
ਇਹ ਤਾਂ ਹੈ, ਚੱਲ ਤੁਸੀਂ ਪਤਾ ਕਰ ਲਓ, ਤੇ ਜੇ ਨਹੀਂ ਭਈ ਕਿਸੇ ਪਾਸੋਂ ਬਣੇ ਤਾਂ ਤਾਈ ਤੋਂ ਫੜ ਲਾਂਗੇ ਫਿਰ, ਹੋਰ ਕੀ ਕਰੀਏ।
ਨਹੀਂ ਉਹਨਾਂ ਨੇ ਬੋਰ ਤਾਂ ਲਾਉਣੀ ਆ, ਮੈਂ ਉਹਨਾਂ ਕੋਲ ਜਾ ਆਉਣਾ, ਜੇ ਉਹਨਾਂ ਨੇ ਪੈਸੇ ਦੇ ਦਿੱਤੇ ਤਾਂ ਠੀਕ ਆ, ਜੇ ਬੋਰ ਲਾਉਣ ਲੱਗ ਗਏ, ਜੇ ਉਹਨਾਂ ਨੇ ਕਹਿੰਦਾ ਠਹਿਰ ਕੇ ਲਾਵਾਂਗੇ, ਮੈਂ ਉਹਨਾਂ ਤੋਂ ਫੇਰ ਵੀ ਲਿਆਉਂਗਾ। ਆਖੋ ਭਾਈ ਜਿੱਦੇ ਤੁਸੀਂ ਬੋਰ ਲਾਇਆ ਮੈਂ ਤੁਹਾਡੇ ਕੰਮ ਕਰਾ ਦੂੰਗਾ।
ਹਾਂ, ਇਹ ਵੀ ਠੀਕ ਹੈ ਗੱਲ।
ਠੀਕ ਹੈ, ਤੂੰ ਇੰਨੇ ਕਰ ਰੋਟੀ ਪਾਣੀ ਦਾ ਤੇ ਮੈਂ ਉਹਨਾਂ ਦੇ ਫਿਰ ਜਾ ਕੇ ਆਉਣਾ।
ਚੱਲ ਠੀਕ ਹੈ ਫਿਰ, ਰੋਟੀ ਖਾ ਕੇ ਨਹੀਂ ਆਉਂਦੇ ਤੁਸੀਂ?
ਹੈਂ ਨਾ ਰੋਟੀ ਨਹੀਂ, ਤੂੰ ਐਂ ਦੱਸ ਇਹ ਆਪਣੇ ਵਾਲੇ ਜਾਣਗੇ ਕਿ ਜਾਂਦੇ ਨੇ ਤੇ?
ਇਹਨਾਂ ਦਾ ਕੀ ਪਤਾ ਹੈ, ਨਾਲੇ ਕਿਹੜਾ ਕੋਈ ਦਿਲ ਦੀ ਗੱਲ ਦੱਸਦੇ ਨੇਗੇ।
ਚੱਲ ਆਇਆ ਫਿਰ ਆਪਣਾ ਤਾਂ ਫਿਰ ਵੀ ਹੱਕ ਬਣਦਾ ਕਿ ਨਹੀਂ?
ਆਪਾਂ ਨੂੰ ਤਾਂ ਫਿਰ ਵੀ ਦੇ ਕੇ ਆਉਣੀ ਪਊ ਲੋਹੜੀ।
ਤੇ ਉਹੀ ਤੇ ਗੱਲ ਆ। ਉਹ ਚੱਲ ਇਹਨਾਂ ਦਾ ਤੈਨੂੰ ਪਤਾ ਆਪਾਂ ਤਾਂ ਫਿਰ ਐਂ ਕਰਾਂਗੇ ਨਾ, ਆਪਾਂ ਤਾਂ ਆਪਦੇ ਹਿਸਾਬ ਨਾਲ ਸਮਾਨ ਲੈ ਜਾਂਗੇ, ਆਪਾਂ ਤਾਂ ਅੱਗੇ ਜੇ ਜਿਹੇ ਹੈਗੇ ਉਹ ਜਿਹੇ ਲੈ ਜਾਂਗੇ।
ਨਾਲੇ ਧੀਆਂ ਦਾ ਦਿੱਤਾ ਕਿਹੜਾ ਹੁੰਦਾ ਹੈ। ਹਾਂ
ਇਹ ਤੈਨੂੰ ਪਤਾ ਵੀ ਵੱਡੇ ਬੰਦੇ ਆ, ਇਹ ਤਾਂ ਫਿਰ ਤੈਨੂੰ ਪਤਾ ਨਾ ਜਾਣਗੇ ਵੀ ਗੱਡੀ ਤੇ ਤੇ ਚੰਗਾ ਸਮਾਨ ਦੇ ਕੇ ਆਉਣਗੇ।
ਹਾਂ, ਇਹ ਤਾਂ ਹੈ। ਚੱਲ
ਇਹਨਾਂ ਦਾ ਆਈ ਨਹੀਂ ਪਤਾ ਗੱਟਾ ਭਰ ਕੇ ਲੈ ਜਾਣ।
ਕੋਈ ਨਾ,
ਉਹ ਚੱਲ ਕੋਈ ਨਹੀਂ, ਜੇ ਆਪਣੇ ਅੱਜ ਕਹਿੰਦੇ ਹੁੰਦੇ ਮਾੜੇ ਦੇ ਨਾ ਕਿਤੇ ਚੰਗੇ ਵੀ ਆਉਣਗੇ, ਆਪ ਪਰਮਾਤਮਾ ਤੇ ਭਰੋਸਾ ਰੱਖ, ਸਾਰਾ ਕੁਝ ਠੀਕ ਹੋ ਜਾਊਗਾ।
ਚੰਗੇ ਦਿਨ ਹੁੰਦੇ ਨਾ। ਚੱਲ ਕੋਈ ਨੀ, ਊਈਂ ਨੀ ਮਨ ਹੌਲਾ ਕਰਿਆ ਕਰਦੇ।
ਹਾਂ ਚੱਲ
ਤੇ ਚੱਲ ਮੈਂ ਰੋਟੀ ਬਣਾਉਣੀ ਆ, ਜਾਇਓ ਤੁਸੀਂ।
ਚੱਲ ਤੂੰ ਬਣਾ ਰੋਟੀ, ਮੈਂ ਜਾ ਕੇ ਆਉਣਾ। ਮੇਰੀ ਵੀ ਕਿਸਮਤ ਕਿੰਨੀ ਮਾੜੀ ਆ, ਮੈਂ ਵੀ ਇਹਨੂੰ ਕੋਈ ਸੁੱਖ ਹੀ ਨਹੀਂ ਦੇ ਸਕਿਆ। ਆਪਣੇ ਆਪ ਨੂੰ ਤਾਂ ਆਉਂਦਾ ਹੀ ਆ, ਉਹ ਵੀ ਮੇਰਾ ਭਰਾ ਹੀ ਆ। ਚੱਲ ਕਹਿੰਦੇ ਹੁੰਦੇ ਕਿਸਮਤ ਹੁੰਦੀ ਆ ਬੰਦੇ ਦੀ। ਚੱਲ ਕੋਈ ਗੱਲ ਨਹੀਂ, ਚੱਲਦੇ ਆ, ਕੰਮ ਤਾਂ ਕਹਿੰਦੇ ਹੁੰਦੇ ਕਰੇ ਤੇ ਕਰ ਹੁੰਦੇ ਹੁੰਦੇ ਆ। ਚੱਲ ਕੋਈ ਗੱਲ ਨਹੀਂ, ਇਹ ਤਾਂ ਜਾਣਾ ਹੀ ਪਊਗਾ ਹੁਣ।
ਲੈ ਚਰਨੇ ਦੇ ਵੀ ਪੈਸੇ ਦੇਣੇ ਯਾਰ, ਤੇ ਚਰਨੇ ਦੇ ਵੀ ਦੇ ਦਈਏ, ਤੇ ਮਿਸਤਰੀ ਦੇ ਮਿਸਤਰੀ ਦੇ ਇੱਕ ਦਿਨ ਠਹਿਰ ਕੇ ਦੇ ਦਾਂਗੇ। ਉਹਦੇ ਤਾਂ ਗਏ ਹੋਏ ਆ, ਥੋੜੇ ਹੀ ਵਾਧੇ ਹੋਣੇ, ਹਜ਼ਾਰ ਦੋ ਹਜ਼ਾਰ ਰੁਪਏ। ਨਾਲ ਇੱਕ ਆਇਆ ਆਇਆ ਚਰਨੇ ਆਇਆ, ਲੰਘਿਆ।
ਸਰਦਾਰ ਜੀ।
ਹੋਰ ਕਿਵੇਂ ਸਰਦਾਰ ਜੀ?
ਠੀਕ ਹੈ ਠੀਕ ਹੈ, ਬਹਿ ਜਾ। ਆ ਮੋਬਾਈਲ ਚਾਰਜ ਲੱਗਿਆ ਹੋਇਆ, ਇੱਧਰ ਰੱਖ ਦੇ, ਉੱਤੇ ਰੱਖ ਦੇ।
ਆ ਜਾ ਇੱਥੇ। ਚੱਲ ਕੋਈ ਨਹੀਂ ਕੋਈ ਨਹੀਂ, ਦਾ ਦੇ ਫਟ ਫਟ ਜਾ ਮਹਿੰਗੇ ਮੈਲ ਆ ਭਾਈ। ਹੋਰ ਠੀਕ ਹੈ?
ਹਾਂ ਚਰਨੇ, ਕਿੰਨੇ ਰੁਪਏ ਬਣ ਗਏ ਤੇਰੇ?
ਠੀਕ ਹੈ ਜੀ, ਵਧੀਆ। ਉਹ ਬਸ ਜਿਹੜੇ ਬਣਦੇ ਤੁਹਾਨੂੰ ਪਤਾ ਹੀ ਹੈ ਜੀ, ਦੇ ਦਿਓ ਆਪਦੇ ਹਿਸਾਬ ਨਾਲ।
ਉਹ ਨਹੀਂ ਨਹੀਂ, ਤੂੰ ਮਿਹਨਤ ਕੀਤੀ ਹੈ ਨਾ, ਤੇਰੀ ਮਿਹਨਤ ਦਾ ਹੱਕ ਦੇਣਾ ਚਾਹੀਦਾ ਸਾਨੂੰ।
ਉਹ ਚੱਲ ਕੋਈ ਗੱਲ ਨਹੀਂ ਜੀ। ਨਾ ਉਹ ਤਾਂ ਠੀਕ ਹੈ ਜੀ ਤੁਹਾਡੀ ਗੱਲ। ਤੇ
ਕਿੰਨੀਆਂ ਦੇਣੀਆਂ ਤੇਰੀਆਂ?
ਉਹ ਮੇਰੇ ਹਿਸਾਬ ਨਾਲ ਤਾਂ ਜੀ ਚਾਰ ਕੁ ਹਜ਼ਾਰ ਰੁਪਏ ਬਣਦਾ ਗਾ।
ਚਾਰ ਹਜ਼ਾਰ।
ਹਾਂ
ਅੱਜ ਦੇਖਦਾ ਇਹਦੀ ਇਮਾਨਦਾਰੀ। ਆ ਲੈ ਚੱਕ, ਪੂਰੇ ਆ ਤੇਰੇ ਚਾਰ ਹਜ਼ਾਰ ਰੁਪਇਆ।
ਸਾਰਾ ਜੀ ਇਹ?
ਹਾਂ, ਪੂਰਾ ਚਾਰ ਹਜ਼ਾਰ ਆ, ਲੈ ਜਾ ਕਰ ਤੂੰ।
ਠੀਕ ਹੈ ਜੀ,
ਹੂੰ
ਦਸਾਂ ਦਸਾਂ ਦੇ ਹੈ।
ਹਾਂ, ਵਿੱਚ ਦੋ ਹਜ਼ਾਰ ਵਾਲਾ ਨੋਟ ਆ ਇੱਕ, ਦੂਜੇ ਹੰਸਾਂ ਵਾਲੇ ਆ।
ਠੀਕ ਹੈ ਠੀਕ ਹੈ।
ਉਹ ਲੋਹੜੀ ਹੈ, ਮੈਂ ਲੋਹੜੀ ਲੂੜੀ ਤੇ ਵੰਡਦੇ ਵੰਡਦੇ ਹੁੰਦੇ ਕਈ ਵਾਰੀ।
ਚੱਲ ਨਾ ਉਹ ਤਾਂ ਠੀਕ ਹੈ, ਸਾਡਾ ਡੰਗਾ ਲੈ ਜੂਗਾ ਜੀ।
ਹਾਂ,
ਮੈਨੂੰ ਤਾਂ ਐਂ ਹੀ ਆਇਆ ਸੀਗਾ। ਤੇ ਆਹ ਤੁਸੀਂ ਦੂਜਾ ਬੋਰ ਜਿਹਾ ਲਾਉਣ ਨੂੰ ਕਹਿੰਦੇ ਸੀਗੇ, ਉਹ ਵੀ ਦੱਸ ਦਿਓ ਜਦੋਂ ਲਾਉਣਾ ਹੋਇਆ।
ਉਹ ਬੋਰ ਲੋਹੜੀ ਤੋਂ ਬਾਅਦ ਲਾਵਾਂਗੇ।
ਵੱਧ ਲਾਉਂਗੇ?
ਹਾਂ,
ਚਲੋ ਕੋਈ ਨੀ, ਮੈਂ ਤਾਂ ਹੀ ਆਇਆ ਸੀਗਾ, ਮੈਂ ਕਿਹਾ ਚੱਲ ਵੀ ਨਾਲ ਤਾਂ ਮੈਂ ਪੈਸੇ ਲਿਆਉਂਗਾ ਤੇ ਨਾਲ ਜੇ ਬੋਰ ਵੀ ਨਾ ਲਾਉਂਦੇ ਹੋਏ, ਚੱਲ ਮੈਨੂੰ ਆਏ ਸੀਗਾ ਚੱਲ ਲੋੜ ਤੁਸੀਂ ਆਪ ਹੀ ਸਾਰਾ ਨਿਬੇੜਤਾ। ਮੈਨੂੰ ਤਾਂ ਐਂ ਸੀ ਮੈਂ ਚੱਲ ਦੋ ਕੁ ਹਜ਼ਾਰ ਲਿਆਉਂਗਾ। ਚੱਲ ਤੁਸੀਂ ਤਾਂ ਆਹ ਵਧੀਆ ਕੀਤਾ ਜਿਹੜਾ ਚਾਰ ਹੀ ਦੇਤਾ।
ਉਹ ਲੋਹੜੀ ਦਾ ਟਾਈਮ ਆ, ਸਾਰਿਆਂ ਨੂੰ ਪੈਸੇ ਚਾਹੀਦੇ ਹੁੰਦੇ ਆ। ਕੰਮ ਹੀ ਤੁਸੀਂ ਪੈਸੇ ਕਰਕੇ ਕਰਦੇ ਹੋ। ਜੇ ਲੋਹੜੀ ਤੇ ਨਾ ਮਿਲੇ ਤੁਹਾਨੂੰ, ਤਿਉਹਾਰ ਤੇ ਬੰਦੇ ਨੂੰ ਪੈਸੇ ਨਾ ਮਿਲਣਾ ਔਖਾ ਜਿਹਾ ਹੋ ਜਾਂਦਾ।
ਉਹ ਚੱਲ ਜੀ, ਇਹ ਵੀ ਸੋਚ ਨਾ ਕਿਸੇ ਕਿਸੇ ਬੰਦੇ ਦੀ ਹੁੰਦੀ ਹੈ ਜੀ। ਬਾਅਦ ਤਾਂ ਕਹਿੰਦੇ ਬਾਅਦ ਚ ਲੈ ਜੀ, ਕੋਈ ਲੋਹੜੀ ਲੰਘ ਜਾਂਦੇ।
ਹਾਂ
ਇਹ ਤਾਂ ਤੁਸੀਂ ਸੋਚ ਲਿਆ ਵੀ ਲੋਹੜੀ ਤੇ ਸਾਨੂੰ ਲੋੜ ਆ, ਇਹ ਵੀ ਗੱਲ ਮੰਨਦੇ ਹੋ ਨਾ ਤੁਸੀਂ।
ਹਾਂ, ਤੇ ਹੋਰ ਰਿਸ਼ਤੇਦਾਰੀ 'ਚ ਵੀ ਜਾਣਾ ਪੈਂਦਾ, ਸੌ ਕੁਛ ਕਰਨਾ ਪੈਂਦਾ।
ਉਹ ਰਿਸ਼ਤੇਦਾਰੀ 'ਚ ਜਾਣਾ ਜੀ, ਭੈਣ ਕੋਲ ਜਾ ਕੇ ਆਉਣਾ ਸੀਗਾ, ਚਾਹੇ ਕਿਵੇਂ ਹੀ ਆਉਂਦੇ ਭਾਵੇਂ ਗਰੀਬ ਆ, ਜਾਣਾ ਤਾਂ ਸਾਨੂੰ ਪੈਂਦੇ ਆ ਜੀ।
ਹਾਂ, ਕਿ ਜਿਹੋ ਜਿਹਾ ਸਰਦਾ ਹੋ ਜਾ ਲੈ ਜੀ, ਘੱਟ ਲੈ ਜੀ, ਜ਼ਰੂਰੀ ਥੋੜੀ ਪਾ ਲੈਣਾ ਹੁੰਦਾ ਹੈਂ।
ਹਾਂ ਉਹ ਜਿਹੇ ਘੱਟ, ਹਾਂ ਇਹ ਗੱਲ ਹੁੰਦੀ ਹੈ ਜੀ। ਜੇ ਜੇ ਕਹਿੰਦਾ ਬੰਦਾ ਹਾਂ ਵੀ ਜਾਣਾ ਜ਼ਰੂਰ ਚਾਹੀਦਾ।
ਉਹ ਜਾਓ। ਹਾਂ, ਅਹ ਕਿੱਥੇ ਬੰਦਾ ਪੰਜ ਕਿਲੋ ਲੈ ਕੇ ਨਾ ਦੋ ਕਿਲੋ ਲੈ ਜੀ, ਚੱਲ ਮੂੰਗਫਲੀਆਂ।
ਦੋ ਲੈ ਜੇ, ਬਸ ਆਹੀ ਗੱਲ ਹੁੰਦੀ ਹੈ ਜੀ।
ਇਹੀ ਹੁੰਦਾ, ਗੱਚਕ ਲੈ ਜੀ ਮੂੰਗਫਲੀ, ਰੇਵੜੀ ਲੈ ਜੀ, ਹੋਰ ਕੀ ਹੁੰਦਾ?
ਆਹ ਚੱਲ ਆਹ ਜਿਹੇ ਜਿਹੀ ਗੁੰਜਾਇਸ਼ ਹੁੰਦੀ ਜੋ ਉਹ ਜਿਹਾ ਲੈ ਜਾਂਗੇ, ਬਾਕੀ ਸਿਰ ਇਹੀ ਹੁੰਦਾ ਆਹ ਤਾਂ।
ਵੱਧ ਤੋਂ ਤੁਹਾਡਾ ਤਾਂ ਇਹੀ ਹੁੰਦਾ। ਹਾਂ, ਸਾਨੂੰ ਹੀ ਔਖਾ ਹੁੰਦਾ ਭੈਣ, ਖੋਆ ਦਸ ਕਿਲੋ ਖੋਆ, ਪੰਜੀਰੀ, ਹੋਰ ਬੜਾ ਕੁਛ, ਘੱਟੋ ਪੰਜਾਹ ਹਜ਼ਾਰ ਚ ਪੈ ਜਾਂਦੀ ਸਾਡੀ ਤੇ ਲੋਹੜੀ।
ਉਹ ਤੁਹਾਡਾ ਫਿਰ ਐਂ ਨਾ ਜੀ ਵੱਡਾ ਕੰਮ ਹੈਗਾ, ਰਿਸ਼ਤੇਦਾਰੀਆਂ ਹੁੰਦੀਆਂ ਵਾਲੀਆਂ, ਬਸ ਸਾਰਿਆਂ ਨੂੰ ਐਂ ਤਾਂ ਜਾਇਆ ਨਹੀਂ ਜਾਂਦਾ।
ਹਾਂ।
ਮੇਰੇ ਹਿਸਾਬ ਨਾਲ ਬੋਰੀ ਲੱਗ ਜਾਂਦੀ ਤੁਹਾਡੇ ਤਾਂ ਮੂੰਗਫਲੀ ਦੀ ਇਕੱਲੇ ਦੀ।
ਹੂੰ। ਤੇ ਹੋਰ ਇਹਦੇ ਭਾਣਜੇ ਦੀ ਲੋਹੜੀ ਵੰਡਣੀ ਸੀ।
ਵੱਡਾ ਕੰਮ ਆ ਜੀ। ਚਲੋ ਉਹ ਬਸ ਫੇਰ ਜੇ ਵੰਡਣੀ ਫੇਰ ਤਾਂ ਖਰਚਾ ਆਊਗਾ ਹੀ ਆਊਗਾ ਜੀ, ਫਿਰ ਤਾਂ ਸਾਰੇ ਹੀ ਹੋ ਜਾਂਦਾ ਨਾ, ਜੁਗਾੜ ਬੜਾ ਵੱਧ ਜਾਂਦਾ ਗਾ।
ਹਾਂ, ਬੜਾ ਆਵਾਜ਼ ਜਾਂਦਾ।
ਹਾਂ ਥੋੜ੍ਹੇ ਥੋੜ੍ਹੇ ਨਾਲ ਹੀ ਤੈਨੂੰ ਪਤਾ ਹੀ ਹੈ, ਬੁੜੀਆਂ ਹਟਦੀਆਂ ਨਹੀਂ, ਆਹ ਵੀ ਕਰਨਾ ਆਹ ਵੀ ਕਰਨਾ ਗਾ, ਉਹ ਆਹ ਉਹਨੂੰ ਦੇਣੇ ਜੀ, ਆਹ ਉਹਨੂੰ ਦੇਣੇ, ਐਂ ਕਰੀ ਜਾਂਦੀਆਂ ਗੀਆਂ।
ਉਸ ਘੱਟੋ ਘੱਟ ਸੂਟ ਹੀ ਪੰਜ ਹਜ਼ਾਰ ਦਾ ਪਾਉਂਦੀ ਹੈ ਤੇਰੀ ਭਰਜਾਈ, ਤੈਨੂੰ ਪਤਾ ਹੀ ਹੈ।
ਪਤਾ ਹੀ ਹੈ ਜੀ ਮੈਨੂੰ, ਤੁਹਾਡਾ ਕੰਮ ਵੱਡਾ ਜੀ, ਉਹ ਜਿਹੇ ਹਿਸਾਬ ਨਾਲ ਸਾਰੀਆਂ ਗੱਲਾਂ ਕਰਦੇ ਹੋ ਤੁਸੀਂ, ਮੈਨੂੰ ਪਤਾ ਹੀ ਆ।
ਹਾਂ। ਹੂੰ
ਉਹ ਤਾਂ ਆਪ ਜਦੋਂ ਘਰੇ ਨਹੀਂ ਲੀੜਾ ਕੱਪੜਾ ਮਾੜਾ ਪਾਉਂਦੇ, ਇਹ ਤਾਂ ਹੁਣ ਪਤਾ ਹੀ ਹੈ।
ਹੂੰ ਹੋਰ ਮੈਂ ਤਾਂ ਆਪ ਹੁਣ ਪੁਰਾਣੇ ਪਾਈ ਬੈਠਾ, ਹੁਣ ਜਾ ਕੇ ਪਾਉਣਾ ਨਵੇਂ, ਜਾਣਾ ਸੀ ਉੱਧਰ।
ਉਹ ਚੱਲ ਚਲੋ ਕੋਈ ਗੱਲ ਨਹੀਂ ਜੀ, ਠੀਕ ਹੈ, ਚਲੋ ਠੀਕ ਹੈ ਜੀ, ਧੰਨਵਾਦ ਤੁਹਾਡਾ।
ਚੱਲ ਠੀਕ ਹੈ, ਤੂੰ ਜਾ ਟਾਈਮ ਨਾਲ। ਹਾਂ, ਕਰ ਕੰਮ। ਔਰ ਮੈਂ ਵੀ ਬਦਲਾਂ ਕੱਪੜੇ, ਮੈਂ ਵੀ ਜਾਣਾ।
ਠੀਕ ਹੈ ਜੀ, ਠੀਕ ਹੈ।
ਉਹ ਭਗਵਾਨ ਨੇ ਉਹ ਸੂਟ ਪ੍ਰੈਸ ਕਰਤਾ ਮੇਰਾ।
ਓਹੋ, ਮੈਂ ਸਕਦਾ ਤਾਂ ਬੂਟ ਜੇ ਬੂਟ ਜੇ ਵੀ ਲਿਆਉਣੇ ਪੈਣਗੇ, ਚੱਪਲਾਂ ਦੀ ਠੰਡ ਲੱਗਦੀ, ਕੀ ਕੀਤਾ ਜਾਵੇ ਯਾਰ, ਘਰ ਦੇ ਕਬੀਲਦਾਰ ਨਹੀਂ ਲੋਟ ਆਉਂਦੀਆਂ। ਅਮਨ।
ਹਾਂਜੀ ਹਾਂਜੀ।
ਓਹੋ,
ਹਾਂਜੀ।
ਆਹ ਲੈ ਭਾਈ, ਤਾਂ ਮੈਂ ਮਿਲ ਗਏ ਆਪਾਂ ਨੂੰ। ਆਹ ਲੈ ਚਾਰ ਹਜ਼ਾਰ ਰੁਪਈਆ ਹੈਗਾ।
ਇਹ ਰੱਖਿਆ ਹੋਇਆ ਅੰਦਰ?
ਹਾਂ, ਅੰਦਰ ਰੱਖ ਦੇ ਫਿਰ। ਉਹ ਆਪਣਾ ਪਿਛਲਾ ਹਿਸਾਬ ਉਹਨੇ ਨਿਬੇੜਤਾ, ਕਹਿੰਦਾ ਜਿੱਦੇ ਹੁਣ ਬੋਰ ਲਾਇਆ ਦੂਜਾ ਖੇਤ ਵਾਲਾ ਤੇ ਉਹਦੇ ਤੈਨੂੰ ਦੱਸ ਦਿਆਂ, ਕਹਿੰਦਾ ਆਹ ਪਿਛਲਾ ਪਿਛਲਾ ਉਹਨੇ ਸਾਰਾ ਨਿਬੇੜਤਾ ਆਪਣਾ।
ਠੀਕ ਹੈ। ਠੀਕ ਹੈ ਜੀ, ਫਿਰ ਮੈਂ ਰੱਖਿਆ ਵਾਂ ਜੀ।
ਇਹਨਾਂ ਨੂੰ ਰੱਖ ਦੇ ਅੰਦਰ। ਚਾਰ ਹਜ਼ਾਰ ਆ, ਤੂੰ ਗਿਣ ਲਈ ਮਾੜਾ, ਮੈਂ ਤਾਂ ਗਿਣਿਆ ਗੁਣਿਆ ਨੀਗਾ।
ਠੀਕ ਹੈ ਜੀ।
ਹਾਂ ਵੀ ਆ ਤਾਂ ਦੇਖ ਲਈ ਮਾੜਾ, ਮੈਂ ਤਾਂ ਜਿਵੇਂ ਉਹਨੇ ਫੜਾ ਤੇ ਮੈਂ ਤਾਂ ਉਹੀ ਫੜ ਲਿਆ, ਪਤਾ ਨਹੀਂ ਘਾਟਾ ਪਤਾ ਨਹੀਂ ਵਾਧਾ। ਚੱਲ ਕੋਈ ਗੱਲ ਨਹੀਂ ਜੀ, ਅੱਜ ਦੋ ਪੈਸੇ ਬਚ ਗਏ ਨਾ, ਬੂਟ ਜੇ ਵੀ ਪਵਾਈ ਲਿਆਉਂਗਾ, ਦੇਖੀ ਜਾਊ। ਘਰਾਂ 'ਚ ਤਾਂ ਚੱਲਦੇ ਹੀ ਰਹਿੰਦੇ ਹੁੰਦੇ ਆ ਘੱਟ ਵੱਧ।
ਆ ਤਾਂ ਠੀਕ ਹੈ ਜੀ, ਚਾਰ ਹਜ਼ਾਰ ਤਾਂ ਠੀਕ ਹੈ, ਫਿਰ ਇਹਦੇ ਹਿਸਾਬ ਤੇ ਤਾਂ ਛੇ ਹਜ਼ਾਰ ਬਣਦਾ ਆ, ਦੋ ਹਜ਼ਾਰ ਦਾ ਇੱਕ।
ਦੋ ਹਜ਼ਾਰ ਦਾ ਇੱਕ?
ਆ ਦੇਖੋ ਜੀ,
ਮੈਨੂੰ ਤਾਂ ਉਹ ਕਹਿੰਦਾ ਚਾਰ ਹਜ਼ਾਰ ਹੈਗਾ।
ਕਿਤੋਂ ਇਹਨਾਂ ਭੁਲੇਖੇ ਚ ਆ ਗਿਆ ਹੋਵੇ ਜੀ।
ਤੂੰ ਕੀ ਕਹਿ ਸਕਦੇ, ਗਿਣ ਲਏ ਤੂੰ ਸਾਰੇ ਇਹ?
ਹਾਂਜੀ।
ਆਹ ਲੈ ਫਿਰ ਫਿਰ ਆਹ ਪੈਸੇ ਮੈਂ ਤਾਂ ਮੋੜ ਹੀ ਆਉਣਾ ਗਾ। ਆਪਾਂ ਤਾਂ ਆਪਦੇ ਹੱਕ ਦੀ ਕਮਾਈ ਲੋਟ ਆ, ਕਿਸੇ ਦਾ ਆਪਾਂ ਕਹਿੰਦੇ ਗਲਤ ਪੈਸਾ ਨਹੀਂ ਬੰਦੇ ਨੂੰ ਘਰੇ ਰੱਖਣਾ ਚਾਹੀਦਾ।
ਇਹ ਤਾਂ ਹੈ ਜੀ।
ਚੱਲ ਫੇਰ ਦੀ ਫੇਰ ਹੀ ਰਹਿ ਜਾਂਦੀ ਹੈ, ਮੈਂ ਤਾਂ ਫੜਾਈ ਆਉਣਾ ਗਾ ਜਾ ਕੇ।
ਚਲ ਮੈਂ ਸਾਂਭ ਆਵਾਂ ਜੀ ਫਿਰ।
ਇਹ ਸਾਂਭਦੇ ਬਸ ਫਿਰ ਐਂ ਕਰ ਲਾ, ਤੇ ਉਦੋਂ ਬਾਅਦ ਆਪਾਂ ਆਉਣੇ ਆਗੇ ਤੇ ਜਿਹੜਾ ਲਿਆਉਣਾ ਲੋੜੀ ਮੁੱਜੇ ਜਿਹਾ ਆਪਣਾ ਸਰਦਾ ਉਹ ਜਿਹਾ ਲਿਆਵਾਂਗੇ।
ਕੋਈ ਨਾ ਜੀ, ਤੁਸੀਂ ਆ ਵਾਪਸ ਕਰਿਓ।
ਚੱਲ ਤੂੰ ਚੱਲ ਮੇਰਾ ਤਾਂ ਸਰਦਾ, ਮੈਂ ਤਾਂ ਤੈਨੂੰ ਐਂ ਕਹਿਣਾ ਗਾ, ਤੂੰ ਵੀ ਆਹ ਨਾ ਪੁਰਾਣੇ ਜਿਹੇ ਬੂਟ ਪਾਈ ਫਿਰਦੇ, ਨਾਲੇ ਤੂੰ ਬੂਟ ਲਈ ਇੱਕ।
ਹਾਂਜੀ। ਚਲ ਕੋਈ ਨਹੀਂ, ਮੇਰੇ ਬੂਟਾਂ ਨਾਲ ਤਾਂ ਸਰ ਜੂਗਾ ਜੀ, ਤੁਸੀਂ ਲਿਆਓ, ਤੁਸੀਂ ਚੱਪਲ 'ਚ ਰਹਿੰਦੇ ਹੋ ਸਾਰਾ ਦਿਨ।
ਉਹ ਚੱਲ ਕੋਈ ਨਹੀਂ, ਮੇਰਾ ਤਾਂ ਕਹਿੰਦਾ ਬੰਦਿਆਂ ਦਾ ਤਾਂ ਚੱਲ ਜਾਂਦਾ ਹੁੰਦਾ ਗਾ, ਤੇ ਤੂੰ ਲਿਆ, ਤੇਰਾ ਬਾਹਲਾ ਜ਼ਰੂਰੀ ਆ। ਬੁੜੀਆਂ ਨੂੰ ਬੰਦੇ ਬਾਹਲੇ ਟੋਕਦੇ ਅੱਜ ਕੱਲ੍ਹ, ਉਹ ਕਹਿੰਦਾ ਅਗਲਾ ਕੁਛ ਦਬਾ ਵੀ ਨਹੀਂ ਸਕਦਾ ਇਹਨੂੰ।
ਨਹੀਂ ਨਹੀਂ, ਆਪਦੇ ਘਰ ਮੰਨੀ ਵੀ ਦੇਖਣਾ ਪੈਂਦਾ, ਕਿਸੇ ਦੇ ਮਗਰ ਨਹੀਂ ਲੱਗਿਆ ਕਰਦੇ।
ਚਲੋ ਤਾਂ ਠੀਕ ਆ, ਚੱਲ ਮੈਂ ਫੜਾਈ ਮੈਂ ਕੱਢ ਕੇ।
ਚਲ ਠੀਕ ਆ, ਮੈਂ ਪੈਸਾ ਸਾਂਭਦਾ ਫਿਰ, ਮੈਂ ਵੀ ਨਾ ਕਿਤੇ ਰੱਖ ਕੇ ਭੁੱਲ ਜਾਂ ਜੀ।
ਇਹ ਸਾਂਭਦੇ। ਸਰਦਾਰ ਜੀ।
ਆਇਆ ਆਇਆ।
ਹਾਂ ਬੈਠਾ ਗਾ।
ਕੀ ਗੱਲ ਹੋ ਗਈ?
ਉਹ ਗੱਲ ਤਾਂ ਕੁਛ ਨਹੀਂ ਹੋਈ ਜੀ, ਇੱਕ ਨਾ ਤੁਹਾਨੂੰ ਭੁਲੇਖਾ ਪੈ ਗਿਆ ਥੋੜ੍ਹਾ ਜਿਹਾ। ਉਹ ਚਾਰ ਹਜ਼ਾਰ ਨਹੀਂ ਸੀਗਾ ਜੀ, ਛੇ ਹਜ਼ਾਰ ਰੁਪਈਆ ਸੀ, ਦੋ ਹਜ਼ਾਰ ਰੁਪਈਆ ਨਾ ਮੈਨੂੰ ਵੱਧ ਦੇ ਦਿੱਤਾ ਸੀਗਾ।
ਵੱਧ ਦੇ ਤਾ ਜੀ?
ਹਾਂਜੀ ਹਾਂਜੀ।
ਉਹ ਭੁਲੇਖਾ ਲੱਗ ਗਿਆ ਹੋਊਗਾ।
ਹਾਂ, ਭੁਲੇਖਾ ਲੱਗ ਗਿਆ ਸੀਗਾ ਜੀ। ਚਲੋ ਠੀਕ ਆ ਜੀ, ਮੈਂ ਤਾਂ ਆਹੀ ਫੜਾਉਣ ਆਇਆ ਸੀਗਾ।
ਠੀਕ ਆ ਓਏ, ਇਮਾਨਦਾਰ ਬੰਦਾ। ਮੈਨੂੰ ਤਾਂ ਐਂ ਸੀ ਛੇ ਹਜ਼ਾਰ ਹੀ ਰੱਖ ਲੂਗਾ, ਪਰ ਨਹੀਂ, ਸੱਚਾ ਬੰਦਾ ਵੀ।
ਹਲੋ, ਚਲੋ ਆ ਹੀ ਗਈ ਆ।
ਓਹੋ,
ਮੈਂ ਸਮਾਨ ਤਾਂ ਤਿਆਰ ਕਰਤਾ, ਤੁਸੀਂ ਨਹਾ ਲਓ, ਕੱਪੜੇ ਕੁਪੜੇ ਪਾ ਕੇ ਜਾ ਵੜੋ ਟਾਈਮ ਨਾਲ।
ਉਹ ਜਾਣਾ ਕਿੱਥੇ ਆ ਨਾ, ਮੈਨੂੰ ਕੋਈ ਬੰਦਾ ਟੱਕਰ ਗਿਆ ਸੀ, ਮੈਨੂੰ ਕੰਮ ਮਿਲਦਾ ਪੰਜ ਸੱਤ ਦਿਨਾਂ ਦਾ ਇਕੱਠਾ। ਜੇ ਅੱਜ ਮੈਂ ਵਗ ਗਿਆ ਨਾ, ਮੁੜ ਕੇ ਮੈਨੂੰ ਕੰਮ ਨਹੀਂ ਮਿਲਣਾ। ਤੂੰ ਐਂ ਕਰ, ਤੂੰ ਦੇ ਕੇ ਆ, ਇੱਧਰ ਵੀ ਜਾਣਾ ਜ਼ਰੂਰੀ ਹੈ ਤੇ ਕਿਵੇਂ ਹੀ ਆ, ਫਿਰ ਵੀ ਕਹਿੰਦੇ ਭਾਵੇਂ ਮੇਰੀ ਤਾਂ ਭੈਣ ਹੀ ਆ, ਪਰ ਆਸ ਤਾਂ ਹੁੰਦੀ ਆ। ਜੇ ਅੱਜ ਨਾ ਗਿਆ ਨਾ, ਉਹਨੂੰ ਐ ਹੋ ਜਾਊਗਾ, ਚੱਲ ਜਿਹੋ ਜਿਹਾ ਆਪਾਂ ਹੈਗੇ ਆ, ਆਪਣਾ ਹੱਕ ਬਣਦਾ ਜਾਣ ਦਾ।
ਚਲੋ ਉਹ ਤਾਂ ਮੈਂ ਮੰਨਦੀ ਹਾਂ ਤੁਹਾਡੀ ਭੈਣ ਹੈ, ਮੇਰੀ ਵੀ ਤਾਂ ਨਣਦ ਹੈਗੀ।
ਠੀਕ ਆ,
ਚਲ ਮੈਂ ਜਾ ਵੜਦੀ ਆ।
ਤੂੰ ਜਾ ਕੇ ਦੇ ਆ ਤੇ ਇੱਧਰ ਮੈਂ ਕੰਮ ਤੇ ਵਗ ਜਾਂਦਾ।
ਚਲ ਫਿਰ ਮੈਂ ਹੁਣ ਵਗ ਹੀ ਜਾਂਦੀ, ਮੈਂ ਤਾਂ ਤਿਆਰ ਹੋਈ ਰਹੀ ਸੀਗੀ।
ਹਾਂ, ਤੂੰ ਵਗ ਜਾ ਬਸ ਫਿਰ ਐਂ ਕਰ ਲੈ। ਕੋਈ ਨੀ, ਮੈਂ ਰੋਟੀ ਰੋਟੀ ਖਾ ਕੇ ਨਾ ਮੈਂ ਵਗ ਜਾਂਦਾ ਬਸ।
ਠੀਕ ਆ ਫਿਰ ਰਸੋਈ 'ਚ ਹੀ ਪਿਆ ਤੇ ਉਧਰ ਕੁੰਡਾ ਹੀ ਲਾ ਜਿਓ।
ਚੱਲ ਠੀਕ ਆ, ਮੈਂ ਆਪੇ ਲਾ ਦੂੰਗਾ, ਕੋਈ ਗੱਲ ਨਹੀਂ। ਤੂੰ ਜਾ, ਅੱਜ ਦਾ ਕੰਮ ਨਵਾਂ ਕੰਮ ਚਲਾਉਣਾ, ਦੋ ਕੁ ਘੰਟੇ ਤੇ ਤਿੰਨ ਕੁ ਦਾ ਹੀ ਕੰਮ ਅੱਜ ਤਾਂ, ਤੇ ਦੋ ਤਿੰਨ ਘੰਟੇ ਲਾ ਕੇ ਮੈਂ ਆ ਜਾਊਂਗਾ ਤੇ ਕੱਲ ਤੋਂ ਕੰਮ ਚਲਾਉਣਗੇ ਉਹ।
ਠੀਕ ਹੈ ਫਿਰ।
ਫਿਰ ਮੈਂ ਰੋਟੀ ਖਾ ਲੈਂਦਾ ਇੱਕ ਅੱਧੀ, ਕਈ ਵਾਰੀ ਉਹ ਹੋ ਜਾਂਦਾ। ਵਾਹ।
ਮੰਮੀ, ਮੈਨੂੰ ਨਾ ਖੋਆ ਕੱਢ ਦੀ ਚੰਗਾ, ਮੈਂ ਖਾ ਲਿਆ ਕਰੂੰ ਆਪਦੇ ਸਹੁਰੇ।
ਪੁੱਤ ਮੇਰੀ ਗੱਲ ਸੁਣ, ਹੁਣ ਤਾਂ ਤੇਰੇ ਮਾਮਾ ਮਾਮੀ ਆਉਣ ਵਾਲੇ ਨੇ, ਉਹ ਲੈ ਕੇ ਆਉਣਗੇ। ਇੰਨਾ ਖੋਆ ਫਿਰ ਆਪਾਂ ਕੀ ਕਰਾਂਗੇ?
ਤੁਸੀਂ ਖਾ ਲਿਓ ਉਹ, ਮੈਨੂੰ ਤੁਸੀਂ ਹੋਰ ਆਪਦੇ ਪਸੰਦ ਦਾ ਕੱਢ ਦਿਓ।
ਚੱਲ ਚੰਗਾ ਫਿਰ ਮੈਂ ਕਹੂੰ ਤੇਰੇ ਪਾਪੇ ਨੂੰ ਦੁੱਧ।
ਨਾਲੇ ਥੋੜੀ ਜਿਹੀ ਪੰਜੀਰੀ ਬਣਾ ਦਿਓ।
ਚੰਗਾ ਵੀ ਦੁੱਧ ਪੁੱਛ ਕੇ ਆਊ ਡੇਅਰੀ ਵਾਲਿਆਂ ਨੂੰ ਹਨਾ, ਘਰ ਦੇ ਦੁੱਧ ਨਾਲ ਤਾਂ ਫਿਰ ਸਰਨਾ ਨਹੀਂ ਥੋੜਾ ਗਾ।
ਠੀਕ ਹੈ।
ਹੂੰ ਆਹ ਕੌਣ ਆਉਂਦਾ? ਨਹੀਂ ਮੈਂ ਮਰ ਜਾ, ਤੇਰੀ ਮਾਮੀ ਆ ਗਈ ਕੁੜੇ।
ਮਾਮੀ,
ਲੈ ਕੋਲੇ। ਹੋਰ ਕਿਵੇਂ ਆ?
ਤਕੜੀਆਂ ਭਾਬੀ?
ਹਾਂ ਠੀਕ ਹੈ ਦੀਦੀ,
ਹੂੰ
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ। ਹੋਰ ਕਿਵੇਂ ਬਣ ਗਏ?
ਹਾਂ ਠੀਕ ਆ, ਆ ਜਾ ਉੱਪਰ ਹੀ ਆ ਜਾ।
ਰਜਾਈਆਂ 'ਚ ਹੀ ਬੈਠੂ ਹਾਂ ਫਿਰ।
ਠੰਡ ਬਹੁਤ ਹੈ ਮੰਮੀ।
ਚਲ ਭੈਣੇ, ਹੋਰ ਠੰਡ ਤਾਂ ਹੋਣੀ ਆ ਭਾਈ।
ਠੰਡ ਵਾਲੀ ਹੈ ਭਾਬੀ, ਉੱਪਰ ਬਹਿ ਜਾ।
ਚਲ
ਮਾਮਾ ਠੀਕ ਸੀ?
ਹੋਰ ਦੱਸ।
ਹਾਂ ਹਾਂ ਸਾਰੇ ਠੀਕ ਆ। ਹੋਰ ਸੁਣਾ, ਸਾਰੇ ਠੀਕ ਸੀ?
ਹਾਂ ਹਾਂ ਵਧੀਆ।
ਨਾ ਕੱਲੀ ਆ ਗਈ, ਬਾਈ ਨੂੰ ਨੀ ਲੈ ਕੇ ਆਈ?
ਉਹ ਕੰਮ ਸੀਗਾ ਘਰੇ ਦੀਦੀ, ਕੰਮ ਬਗੈਰ ਤੈਨੂੰ ਪਤਾ ਕੀ ਬਣਦਾ ਹੈਗਾ। ਆਉਣਾ ਤਾਂ ਉਸੇ ਨੇ ਸੀ, ਸਵੇਰੇ ਤਿਆਰ ਤਾਂ ਉਹੀ ਹੋਇਆ ਸੀਗਾ।
ਅੱਛਾ।
ਫਿਰ ਜਦੋਂ ਤੁਰਤ ਤੇ ਇਹੋ ਜਿਹਾ ਕੰਮ ਆਇਆ, ਉਹ ਕਹਿੰਦਾ ਚੱਲ ਤੂੰ ਜਾ ਵੜ। ਤੇ ਮੈਂ ਕਿਹਾ ਚੱਲ ਭਾਈ ਮੈਂ ਵਗ ਜਾਣੀ ਆ ਫਿਰ, ਤੂੰ ਵਗ ਜਾ ਕੇ ਮੈਂ ਵਗ ਗਈ, ਇੱਕੋ ਹੀ ਗੱਲ ਹੈ।
ਚਲ ਉਹ ਤਾਂ ਗੱਲ ਤੇਰੀ ਠੀਕ ਹੈ ਭਾਬੀ, ਚੱਲ ਤੂੰ ਆ ਗਈ ਕੋਈ ਗੱਲ ਨਹੀਂ।
ਕੋਈ ਨਾ ਦੋ ਚਾਰ ਦਿਨਾਂ ਤੱਕ ਉਹਨੂੰ ਵੀ ਭੇਜ ਦਾਂਗੇ ਤੇਰੇ ਭਾਈ ਨੂੰ, ਮੈਨੂੰ ਪਤਾ ਭੈਣਾਂ ਦਾ ਦਿਲ ਨਹੀਂ ਖੜਦਾ ਹੁੰਦਾ।
ਐਂ ਤਾਂ ਫਿਰ ਹੁੰਦਾ ਹੀ ਭਾਬੀ ਤਿਉਹਾਰ ਤੇ ਤਾਂ ਹਨਾ ਵੀ ਮੇਰੇ ਭਾਈ ਵੀ ਆਉਂਦਾ, ਚੱਲ ਮੈਨੂੰ ਮਿਲ ਜਾਂਦਾ ਹਨਾ।
ਹਾਂ ਚੱਲ ਕੋਈ ਨਾ, ਮਨ ਨਾ ਹੌਲਾ ਕਰ, ਦੋ ਚਾਰ ਦਿਨਾਂ ਤੱਕ ਭੇਜ ਦੂੰਗੀ।
ਠੀਕ ਹੈ ਭਾਬੀ।
ਤੇ ਨਾਲੇ ਢਿੱਲਾ ਜਿਹਾ ਬੋਲਦੀ ਐ,
ਚੱਲ ਠੰਡ ਜੀ ਬਸ ਬੁਖਾਰ ਜੀ ਤੈਨੂੰ ਪਤਾ ਹੀ ਹੈ।
ਬੁਖਾਰ ਚੜਦਾ ਮਾਮੀ।
ਤੇ ਫਿਰ ਤੂੰ ਫੋਨ ਕਰਦਾ ਤੇ ਚਾਰ ਦਿਨ ਮੈਂ ਲਾ ਜਾਂਦੀ ਆ ਕੇ।
ਲੈ ਹੁਣ ਲਾ ਜਾ ਕਹਿੰਦੇ।
ਹਾਂ ਚੱਲ ਐਂ ਤਾਂ ਮੈਂ ਕਿਹਾ ਇਹ ਆਈ ਹੋਈ ਸੀ ਹੈਗੀ ਸੀ, ਮੈਂ ਤਾਂ ਨਹੀਂ ਤੁਹਾਨੂੰ ਤਕਲੀਫ ਦਿੱਤੀ। ਮੈਂ ਕਿਹਾ ਚੱਲ
ਤੂੰ ਤਾਂ ਨਾ ਜਮਾਂ ਹੀ ਨੀ ਦੱਸਦੀ ਹੈਗੀ ਵੀ ਬੰਦਾ ਬਿਮਾਰ ਹੈ, ਚੱਲ ਪਤਾ ਸਤਾ ਲੈ ਜੇ ਆ ਕੇ।
ਐਂ ਤਾਂ ਮੈਨੂੰ ਪਤਾ ਸੀ ਭਾਬੀ, ਮੈਂ ਕਿਹਾ ਲੋਹੜੀ ਕਰਕੇ ਆਉਂਗੀ। ਚੱਲ ਤੁਸੀਂ ਇੰਨਾ ਤਾਂ ਮੈਨੂੰ ਪਤਾ ਵੀ ਅੜਕਦੇ ਤਾਂ ਹੈ ਨਹੀਂ, ਮੈਂ ਕਿਹਾ ਚੱਲ ਆਉਣਗੇ ਤਾਂ ਹੈਗੇ।
ਦੇਖ ਭਾਈ ਜਿੰਨੇ ਜੋਗਰੇ ਹੈਗੇ ਆ ਉਹਨੇ ਜੋਗਰੇ ਤੇਰੇ ਕੋਲੇ ਖੜੇ ਹੈਗੇ।
ਉਹ ਤਾਂ ਗੱਲ ਤੇਰੀ ਠੀਕ ਹੈ ਭਾਬੀ। ਜਾ ਕੁੜੇ ਤੇਰੀ ਮਾਮੀ ਵਾਸਤੇ ਚਾਹ ਚੂਹ ਬਣਾ ਲਾ ਪੁੱਤ।
ਬਣਾਉਣੀ ਆ।
ਕੋਈ ਨਾ ਕੁੜੀਏ, ਬਹਿ ਜਾ ਦੋ ਮਿੰਟ, ਗੱਲਾਂ ਬਾਤਾਂ ਕਰਦੇ ਆ, ਚਾਹ ਪਾਣੀ ਤਾਂ ਫੇਰ ਵੀ ਪੀ ਲਾਂਗੇ।
ਹਾਂ, ਅੱਜ ਤਾਂ ਰਹੇਂਗੀ ਮੰਮੀ।
ਕਿੱਥੇ ਰੋਟੀ ਬਣਾਉਣੀ ਤੇਰੇ ਮਾਮੇ ਦੀ, ਘਰੇ ਕੋਈ ਨਹੀਂ ਹੈ।
ਲੈ, ਤੂੰ ਰੋਟੀਆਂ ਬਣਾ ਕੇ ਰੱਖਿਆ ਹੁੰਦੀ ਮੰਮੀ, ਰਹਿ ਜਾ ਅੱਜ ਬਸ।
ਓਹੋ, ਤੈਨੂੰ ਪਤਾ ਹੈ ਠੰਡੀ ਰੋਟੀ ਕਿੱਥੇ ਖਾਧੀ ਜਾਂਦੀ ਹੈ ਸ਼ਾਮ ਨੂੰ।
ਕੋਈ ਨਾ, ਆਪੇ ਗੈਸ ਤੇ ਗਰਮ ਕਰਕੇ ਖਾ ਲਾਂਦਾ।
ਨਹੀਂ, ਉਹ ਅੱਧੀ ਰਾਤ ਆਉਂਦਾ ਭੈਣੇ ਕੰਮ ਤੋਂ, ਤੈਨੂੰ ਪਤਾ ਅਗਲਾ ਕਿੱਥੇ ਸੜਦਾ ਕੰਮ ਵਾਲਾ।
ਇਹ ਤਾਂ ਹੈਗਾ।
ਉਹ ਤਾਂ ਗੱਲ ਤੇਰੀ ਠੀਕ ਹੈ ਭਾਬੀ, ਕੰਮ ਕਾਰ ਵਾਲੇ ਬੰਦੇ ਦਾ।
ਘੰਟਾ ਵੀ ਉਹੀ ਤੇ ਪੁੱਤ ਰਾਤ ਵੀ ਉਹੀ।
ਇਹ ਤਾਂ ਹੈਗਾ। ਤੇ ਮੰਮੀ, ਉਹ ਵੀ ਆਉਣਗੇ ਦੂਜੇ ਮਾਮੇ ਹੁਣੀ ਵੀ?
ਆਉਂਦੀ ਹੋਣਗੇ ਪੁੱਤ, ਆਉਣਗੇ ਤਾਂ ਹੈਗੇ ਮੈਨੂੰ ਲੱਗਦਾ।
ਅੱਛਾ।
ਕਿਉਂ, ਐਕਤੀ ਆਏ ਨਹੀਂ ਹਜੇ ਉਹ ਪਹਿਲਾਂ?
ਨਾ ਭਾਬੀ, ਹਲੇ ਤਾਂ ਆਏ ਨਹੀਂ ਹੈਗੇ।
ਅੱਛਾ, ਮੈਂ ਹਾਂ ਤਾਂ ਪਹਿਲਾਂ ਹੀ ਵਗ ਜਾਂਦੇ ਹੁੰਦੇ ਨੇ।
ਨਹੀਂ, ਪਹਿਲਾਂ ਤਾਂ ਤੁਸੀਂ ਹੀ ਆਉਂਦੇ ਹੁੰਦੇ ਹੋ ਹਨਾ ਮੰਮੀ?
ਹਾਂ।
ਪਹਿਲਾਂ ਤਾਂ ਤੁਸੀਂ ਆਉਂਦੇ।
ਚੱਲ ਕੋਈ ਨਾ, ਪਹਿਲਾਂ ਕੀ ਬਾਅਦ ਚ, ਆਪਾਂ ਨੂੰ ਕਿਹੜਾ ਕੋਈ ਗੁੱਸਾ ਗਿੱਲਾ ਉਹਨਾਂ ਦਾ।
ਹਾਂ, ਇਹ ਤਾਂ ਹੈਗਾ।
ਨਾ ਚੱਲ ਉਹਨਾਂ ਕੋਲ ਤਾਂ ਭਈ ਘਰ ਦੇ ਸਾਧਨ ਨੇ ਹਨਾ, ਚੱਲ ਆ ਸ਼ਾਮ ਜੇ ਨੂੰ ਆਉਣਗੇ, ਰਾਤ ਰਹਿ ਜਾਣਗੇ। ਤੈਨੂੰ ਪਤਾ ਇੱਥੇ ਬੱਸਾਂ ਗੱਡੀਆਂ ਤੇ ਆਉਣਾ ਹੈ, ਬੱਸ ਲੰਘ ਟੱਪ ਜਾਵੇ ਕਿੰਨਾ ਔਖਾ ਹੁੰਦਾ ਹੈਗਾ।
ਇਹ ਤਾਂ ਹਾਂ, ਇਹ ਤਾਂ ਗੱਲ ਤੇਰੀ ਠੀਕ ਹੈ ਭਾਬੀ।
ਕਮਲ, ਆ ਨਾ ਇਹਦੇ ਵਿੱਚ ਭਈ ਸਾਰਾ ਸਮਾਨ ਹੈਗਾ।
ਅੱਛਾ, ਠੀਕ ਹੈ ਭਾਬੀ।
ਹਾਂ, ਹੋਰ ਜਿਹੜਾ ਮੈਥੋਂ ਸਰਿਆ ਸੀ ਭਾਈ ਮੈਂ ਲਿਆਈ ਜਿਹੋ ਜਿਹਾ।
ਨਹੀਂ ਚੱਲ ਵਧੀਆ ਗੱਲ ਹੈ ਭਾਬੀ, ਹਨਾ।
ਹਾਂ, ਲੈ ਧੀਏ ਰੱਖ ਦੇ।
ਐਂ ਕਰ ਪੁੱਤ, ਨਾਲ ਤੇਰੀ ਮਾਮੀ ਚਾਹ ਦੀ ਕੁੱਟ ਕਰਦੇ, ਨਾਲੇ ਆਹ ਸਾਰਾ ਸਮਾਨ ਕੱਢ ਲੈ ਇਹਦੇ ਵਿੱਚੋਂ।
ਹਾਂ ਹਾਂ, ਲੈ ਕੇ ਆਈ ਮੰਮੀ।
ਹਾਂ, ਕੱਢ ਲਈ ਪੁੱਤ, ਚੰਗਾ ਧਿਆਨ ਨਾਲ ਖੋਆ ਖੂਆ।
ਧੀ ਤਾਂ ਉਹੀ ਗੱਲ ਪਈ ਕਿ ਕਿੰਨੀ ਮਰਜ਼ੀ ਸੌਖੀ ਆਪਦੇ ਘਰੇ ਪੇਕਿਆਂ ਦੀ ਆਸ ਤਾਂ ਹੁੰਦੀ ਹੈ ਵੀ ਅੱਜ ਮੇਰੇ ਭੈਣ ਭਾਈ ਆਉਣਗੇ।
ਇਹ ਹਾਂ ਭਾਬੀ, ਐਂ ਤਾਂ ਹੁੰਦਾ ਹੀ ਹੈ ਤਿਉਹਾਰ ਤੇ ਤਾਂ ਹਨਾ।
ਹੋਰ
ਨਾਲੇ ਤੈਨੂੰ ਕੀ ਦੱਸਾਂ ਭਾਬੀ, ਫਿਰ ਹੁਣ ਪਤਾ ਹੀ ਆ ਹਨਾ, ਹੁਣ ਛੋਟਾ ਤਾਂ ਤੀਵੀਂ ਵਾਂਗਰ ਲੱਗ ਰਿਹਾ ਗਾ।
ਚੱਲ ਕੋਈ ਨਾ, ਤੂੰ ਹੀ ਨਾ ਦਿਲ ਜੇ ਤੇ ਲਾਇਆ ਕਰ, ਮੈਨੂੰ ਪਤਾ ਜ਼ਿਆਦਾ ਟੈਨਸ਼ਨ ਤਾਂ ਤੂੰ ਉਹਨਾਂ ਦੀ ਲੈ ਜਾਣੀ ਹੈਗੀ, ਤੰਗ ਤਾਂ ਫਿਰ ਬੁਖਾਰ ਚੜ ਜਾਂਦਾ, ਇੰਨੀ ਟੈਨਸ਼ਨ ਨਾ ਲਿਆ ਕਰ।
ਉਹ ਤਾਂ ਗੱਲ ਤੇਰੀ ਠੀਕ ਹੈ ਭਾਬੀ, ਕਿੱਥੇ ਉਹਨੇ ਸੂਸਨੀ ਜੀ ਨਾਲ ਵਿਆਹ ਕਰਾਇਆ, ਸਗੋਂ ਸਾਡੇ ਨਾਲੋਂ ਵੀ ਤੋੜਤਾ ਉਹਨੇ ਤਾਂ।
ਉਹੀ ਗੱਲ ਪਈ, ਸਾਡੇ ਨਾਲ ਕਿਹੜਾ ਬਾਹਲਾ ਬੋਲਦੇ ਨੇ, ਜੇ ਅੱਜ ਬੋਲਦੀ ਹੁੰਦੀ ਤਾਂ ਇਕੱਠੇ ਆਉਂਦੇ, ਕਿੰਨੀ ਠੁੱਕ ਬਣਦੀ ਹੈਂ।
ਹਾਂ, ਇਹ ਤਾਂ ਗੱਲ ਸਹੀ ਹੈ ਭਾਬੀ ਤੇਰੀ।
ਨਾਲੇ ਇੱਥੇ ਤੇਰਾ ਉਹ ਕਰ ਸਿਰ ਉੱਚਾ ਹੁੰਦਾ ਵੀ ਮੇਰੇ ਭੈਣ ਭਾਈ ਆਏ ਨੇਗੇ, ਇਕੱਠੇ ਆਏ ਨੇ।
ਹਾਂ ਭਾਬੀ, ਰਵੀ ਨੇ ਵੀ ਨਾ ਬਸ ਹੂੰ ਇਹ ਮੁੰਡੇ ਨੂੰ ਵੀ ਨਾ ਬਸ ਪੈਸਿਆਂ ਦਾ ਲਾਲਚ ਹੋ ਗਿਆ, ਐਡੀ ਕੋਈ ਸੋਹਣੀ ਸੁਨੱਖੀ ਤਾਂ ਭਾਬੀ ਉਹ ਹੈ ਨਹੀਂ।
ਕਹਿੰਦੇ ਹੁੰਦੇ ਮਾੜਾ ਤਾਂ ਕਿਸੇ ਦਾ ਆਵੇ ਨਾ। ਚੱਲ ਕੋਈ ਨਾ, ਕੀ ਲੈਣਾ, ਜਿਹੋ ਜੀ ਮੱਤ ਉਹੋ ਜੀ ਵਰਤੀ ਜਾਂਦੇ ਨੇ।
ਹਾਂ, ਇਹ ਤਾਂ ਹੈ। ਕੁਛ ਵੀ ਨਹੀਂ ਸੋਚਦਾ ਚੰਦਰਾ ਵੀ ਮੈਂ ਉਹਦੇ ਵਾਂਗਰ ਨਾ ਲੱਗਾ, ਉਹਨੂੰ ਪਤਾ ਨਹੀਂ ਕੀ ਸਰੀਕਾ ਮੇਰੇ ਨਾਲ।
ਚੱਲ ਕੋਈ ਨਾ, ਉਹੀ ਗੱਲ ਆ ਕਿ ਜਿਹੜੇ ਪਿੱਛੇ ਨਹੀਂ ਵਰਤਦੇ ਹੁੰਦੇ ਨਾ, ਉਹ ਭੈਣ ਭਾਈਆਂ ਨਾਲ ਵਰਤਦੇ ਹੀ ਨਹੀਂ ਹੁੰਦੇ, ਉਹ ਫਿਰ ਉਹੋ ਜਿਹੀ ਮੱਤ ਜਾਂਦੀ ਆ ਗਾਹਾਂ।
ਹਾਂ, ਉਹ ਤਾਂ ਗੱਲ ਤੇਰੀ ਠੀਕ ਹੈ ਭਾਬੀ,
ਹਾਂ
ਲੈ ਮਾਂ,
ਚੱਲ ਮਰਜ਼ੀ ਹੈ ਭਾਬੀ ਨੂੰ।
ਕੋਈ ਨਾ, ਤੂੰ ਨਾ ਦਿਲ ਤੇ ਲਾਇਆ ਕਰ। ਲੈ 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 ਚਾਹ ਦੀ ਘੁੱਟ।
ਮੈਂ ਭਾਂਡੇ ਵੀ ਮਾਂਜਦਾ।
ਚੰਗਾ ਪੁੱਤ।
ਹਾਏ ਰੱਬਾ।
ਚੱਕ ਲਾ ਮੈਨੂੰ।
ਰਵੀ।
ਹਾਂ।
ਠੀਕ ਹੋ?
ਠੀਕ ਕਿੱਥੇ ਆ ਯਾਰ?
ਮੈਂ ਨਾ ਡਾਕਟਰ ਨੂੰ ਪੁੱਛਿਆ ਸੀਗਾ ਤੇ ਉਹ ਕਹਿੰਦਾ ਨਾ ਵੀ ਇਹਦਾ ਬਲੱਡ ਘਟ ਗਿਆ ਤੇ ਉਹ ਮਿਲ ਵੀ ਨਹੀਂ ਰਿਹਾ ਹੈਗਾ।
ਬਲੱਡ ਨਹੀਂ ਮਿਲਦਾ?
ਕਹਿੰਦੇ ਮਿਲਦਾ ਨਹੀਂ ਹੈਗਾ ਕਿਤੋਂ ਵੀ। ਤੁਹਾਡਾ ਬਲੱਡ ਨਾ ਉਹ ਪੋਜ਼ਿਟਿਵ ਹੈਗਾ, ਉਹ ਕਿਤੋਂ ਵੀ ਨਹੀਂ ਮਿਲਦਾ।
ਓਏ ਉਹ ਤਾਂ ਮੈਨੂੰ ਪਤਾ ਏ ਮੇਰਾ ਬਲੱਡ ਓ ਪੋਜ਼ੀਟਿਵ ਆ।
ਜੇ ਕਿਸੇ ਨਾਲ ਮਿਲਦਾ ਹੋਵੇ ਫਿਰ ਤਾਂ ਆਪਾਂ ਲੈ ਲਈਏ। ਮੇਰੇ ਭਰਾ ਨੂੰ ਵੀ ਫੋਨ ਕੀਤਾ ਸੀਗਾ, ਉਹ ਕਹਿੰਦਾ ਮੇਰਾ ਬਲੱਡ ਤਾਂ ਹੋਰ ਹੈਗਾ। ਕੀ ਕਰਾਂਗੇ?
ਤੇ ਇਸ ਤੋਂ ਹੋਰ ਪੁੱਛ ਲੈਂਦਾ।
ਰਵੀ, ਕਿਤੋਂ ਪੁੱਛੀਏ ਹੁਣ, ਮੈਂ ਕਿਹਦੇ ਕੋਲੇ ਜਾਵਾਂ?
ਇੱਕ ਵਾਰੀ ਨਾ ਚਰਨੇ ਬਾਈ ਦਾ ਬਲੱਡ ਘੱਟ ਗਿਆ ਸੀਗਾ, ਐਂ ਐਕਸੀਡੈਂਟ ਹੋ ਗਿਆ ਸੀ ਜਦੋਂ ਬਾਈ ਦਾ।
ਫਿਰ?
ਭੈਣ ਨੇ ਬਲੱਡ ਦਿੱਤਾ ਸੀ, ਤੂੰ ਭੈਣ ਨੂੰ ਪੁੱਛ ਲੈ ਇੱਕ ਵਾਰੀ।
ਹੈਂ, ਆਪਣੇ ਕਮਲ ਦਾ ਗਰੁੱਪ ਤੇਰੇ ਨਾਲ ਮਿਲਦਾ ਉਹਦਾ?
ਹਾਂ। ਹਾਂ, ਐਂ ਕਰ, ਕਮਲ ਭੈਣ ਕੋਲ ਜਾ ਕੇ ਆ, ਉਹਨੂੰ ਕਹਿ ਰਵੀ ਨੂੰ ਖੂਨ ਦੀ ਲੋੜ ਆ।
ਚਲੋ ਕੋਈ ਨਾ ਰਵੀ, ਤੂੰ ਟੈਨਸ਼ਨ ਨਾ ਲੈ ਤੇ ਮੈਂ ਹੁਣੇ ਜਾਨੀ ਆ ਕਮਲ ਕੋਲ। ਮੈਂ ਜਾਨੀ ਆ, ਸੋਚ ਨਾ ਕਰ ਤੂੰ, ਮੈਂ ਹੁਣੇ ਜਾਨੀ ਆ ਕਮਲ ਕੋਲ ਜਾਨੀ ਆ ਮੈਂ।
ਲੈ ਸ਼ੁਕਰ ਅੱਜ ਤਾਂ ਰੱਬ ਨੇ ਧੁੱਪ ਜੀ ਲਾਤੀ। ਸੋਨੀ ਭਾਬੀ, ਕੀ ਹੋ ਗਿਆ ਭਾਬੀ, ਤੂੰ ਰੋ ਕਿਉਂ ਰਹੀ ਹੈ ਭਾਬੀ?
ਦੀਦੀ, ਤੇਰਾ ਵੀਰ ਬਹੁਤ ਜ਼ਿਆਦਾ ਬਿਮਾਰ ਆ।
ਕੀ ਹੋ ਗਿਆ ਵੀਰੇ ਨੂੰ?
ਉਹਦਾ ਖੂਨ ਘਟ ਗਿਆ ਤੇ ਕਿਤੋਂ ਨਹੀਂ ਮਿਲਦਾ ਹੈਗਾ।
ਖੂਨ ਖੂਨ ਘਟ ਗਿਆ? ਵੀਰਾ ਬਿਮਾਰ ਹੈ, ਤੂੰ ਮੈਨੂੰ ਦੱਸਿਆ ਹੀ ਨਹੀਂ ਹੈ।
ਪਤਾ ਨਹੀਂ, ਬਸ ਤੁਸੀਂ ਜਲਦੀ ਚੱਲੋ ਮੇਰੇ ਨਾਲ, ਉਹਨਾਂ ਦਾ ਖੂਨ ਬਹੁਤ ਜ਼ਿਆਦਾ ਘਟਿਆ ਪਿਆ।
ਕੋਈ ਗੱਲ ਨਹੀਂ ਭਾਬੀ, ਮੈਂ ਚੱਲਦੀ ਹਾਂ ਤੇਰੇ ਨਾਲ, ਮੇਰਾ ਤਾਂ ਗਰੁੱਪ ਵੀਰੇ ਵਾਲਾ ਸੇਮ ਹੀ ਹੈ ਨਾ।
ਹਾਂ, ਮੈਨੂੰ ਦੱਸਿਆ ਤੇਰੇ ਵੀਰ ਨੇ, ਥੋੜਾ ਥੋੜਾ ਬੋਲਦੇ ਨੇ ਉਹ। ਤੇ ਜਲਦੀ ਚੱਲੋ ਤੁਸੀਂ, ਉਹਨੂੰ ਬਚਾਉਣਾਗਾ।
ਠੀਕ ਹੈ ਭਾਬੀ, ਚੱਲ ਮੈਂ ਚੱਲਦੀ ਹਾਂ ਭਾਬੀ, ਆ ਜਾ, ਮੈਂ ਦਿੰਨੀ ਆ ਵੀਰੇ ਨੂੰ ਖੂਨ ਆਪਦਾ।
ਚੱਲ ਜਲਦੀ ਚੱਲ।
ਭਾਬੀ ਚੁੱਪ ਕਰ ਜਾ। ਉਹ ਤਾਂ ਭਾਬੀ ਮੈਂ ਵੀ ਬਿਮਾਰ ਸੀ, ਪਰ ਜੇ ਮੇਰੇ ਵੀਰੇ ਨੂੰ ਖੂਨ ਦੀ ਲੋੜ ਆ ਨਾ ਤਾਂ ਮੈਂ ਜ਼ਰੂਰ ਦੇਵਾਂਗੀ। ਮੇਰੇ ਵੀਰੇ ਦੇ ਉੱਪਰੋਂ ਦੀ ਮੈਨੂੰ ਕੁਛ ਨਹੀਂ ਹੈਗਾ। ਆ ਜਾ ਭਾਬੀ, ਮੈਂ ਚੱਲਦੀ ਹਾਂ ਤੇਰੇ ਨਾਲ।
ਹਾਂ ਦੀਦੀ, ਮੈਨੂੰ ਪਤਾ ਤੁਸੀਂ ਬਹੁਤ ਪਿਆਰ ਕਰਦੇ ਹੋ ਆਪਣੇ ਵੀਰ ਨੂੰ।
ਆਹ ਦੇਖ ਲਾ, ਐਂ ਐਂ ਪਤਾ ਲੱਗਦਾ ਵੀ ਆਪਦੇ ਕੰਮ ਆਉਂਦਾ ਹੁੰਦਾ ਉਦੋਂ।
ਇਹ ਤਾਂ ਹੈ, ਬਥੇਰਾ ਸਮਝਾਉਂਦੇ ਸੀ ਉਹਦੇ ਨੂੰ ਵੀ ਆਪਦਾ ਨਾ ਬਣਾ ਕੇ ਰੱਖਦੇ ਹੁੰਦੇ ਨੇ।
ਆਹੋ।
ਉਹ ਤਾਂ ਪਤਾ ਨਹੀਂ ਕਿਹਦੀਆਂ ਉਂਗਲਾਂ ਤੇ ਚੜੀ ਰਹੀ ਹੈਗੀ। ਹੁਣ ਆਪਦਾ ਸੀ ਤਾਂ ਭੱਜੇ ਆਏ ਆ ਤੇ ਹੋਰ ਉਹਦੇ ਮੂੰਹ ਥੋੜੀ ਆਏ ਆਂਗੇ।
ਤੇ ਹੋਰ ਭਾਈ ਹੁਣ ਤਾਂ ਸਮਝ ਆ ਗਈ ਕਿ ਮਾੜੇ ਮੋਟੇ ਹਜੇ ਵੀ ਨਹੀਂ ਆਈ ਤੈਨੂੰ। ਆਪਦੇ ਕੰਮ ਆਉਂਦੇ ਹੁੰਦੇ ਆ, ਕੋਈ ਨੀ ਰੋਕਦੀ ਹੁੰਦੀ ਸੀ, ਜਾਣਾ ਨਹੀਂ ਜਾਣਾ ਨਹੀਂ ਜਾਣਾ। ਕੀ ਹੁੰਦਾਗਾ ਜੇ ਬੰਦਾ ਸ਼ੇਰ ਮੂੰਗਫਲੀਆਂ ਦੇ ਆਊਗਾ ਸਾਲ ਤੋਂ ਕਿੱਡੀ ਕੁ ਗੱਲ ਹੁੰਦੀ ਹੈ ਇਹ ਇਹਨਾਂ
ਕਿੱਡੀ ਕੁ ਗੱਲ ਸੀਗੀ।
ਹਾਂਜੀ ਭਾਜੀ, ਮੈਥੋਂ ਬਹੁਤ ਵੱਡੀ ਗਲਤੀ ਹੋ ਗਈ ਤੇ ਮੈਂ ਸਮਝਿਆ ਹੀ ਨਹੀਂ ਹੈਗਾ ਜਿਹਦੇ।
ਤੁਹਾਡੇ ਕੋਲ ਤੁਹਾਡੇ ਕੋਲ ਤਾਂ ਇੰਨਾ ਕੁਛ ਸੀਗਾ, ਅਸੀਂ ਗਰੀਬ ਸੀ, ਮੈਂ ਦਿਹਾੜੀਆਂ ਕਰਦਾ ਸੀਗਾ, ਤਾਂ ਵੀ ਭੈਣ ਭਾਈ ਕੋਲ ਜਾ ਕੇ ਆਉਣਾਗਾ, ਤੁਹਾਡਾ ਵੀ ਹੱਕ ਬਣਦਾ ਸੀਗਾ।